ਭਾਈ, ਤੁਸੀਂ ਸਪੋਰਟ
ਬੰਦਾ ਵੀ ਤਾੜੀਆਂ ਮਾਰਦੇ। Thank you, ਬਹੁਤ ਬਹੁਤ ਮਿਹਰਬਾਨੀ। ਤੇ ਵੈਸੇ ਤੁਸੀਂ ਮੇਰਾ ਗਾਣਾ ਸੁਣਿਆ ਨਾ ਡੀਜੀਪੀ ਪੰਜਾਬ ਦਾ? ਡੀਜੀਪੀ ਪੰਜਾਬ ਦਾ, ਸ਼ਹਿਰੋਂ ਤੇ ਬਾਹਰ ਦਾ, ਹੁੰਦੀ ਏ ਜਨਾਬ ਦਾ, ਡੀਜੀਪੀ ਪੰਜਾਬ ਦਾ। ਉਹ ਬੱਲੇ ਕਰਦਾ ਹੈ ਜਿਹੜਾ ਬੰਦਾ ਕੱਟ ਬੱਲੀਏ, ਨਿਕਾਲਦਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਜਦੋਂ ਪੱਟ ਬੱਲੀਏ, ਉਹ ਡੀਜੀਪੀ ਪੰਜਾਬ ਦਾ, ਉਹ ਬੱਲੇ ਡੀਜੀਪੀ ਪੰਜਾਬ ਦਾ।
ਤੇ ਫਿਰ ਨਾਲ ਹੀ ਗਾਣਾ ਸੁਣੋ। ਕਦੇ ਚਾਹ ਦੇ ਨਾਲ ਤੁਸੀਂ ਖਾਧਾ ਏ ਕਦੇ ਕੇਲਾ, ਕਿ ਵੋਟਾਂ ਵੇਲੇ ਦਿੱਤਾ ਲੀਡਰਾਂ ਨੇ ਤੁਹਾਨੂੰ ਤੇਲਾ, ਕਿ ਈਰੇ ਤੇ ਪਿਆ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਸਟੈਂਡ ਲੈ ਤੇ ਦੇਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲਦਾ ਤੁਹਾਨੂੰ ਫੋਨ, ਕਿ ਤੁਹਾਡਾ
ਰੱਖ ਬਾਗ ਦੇ ਵਿੱਚ ਕੀ ਕਰ ਰਹੇ ਹੋ ਤੁਸੀਂ?
ਅੱਜ ਇੱਥੇ ਵੋਟਾਂ ਪੱਕੀਆਂ ਕਰ ਰਹੇ ਹਾਂ ਜੀ। ਰੱਖ ਬਾਗ ਦੇ ਸਭ ਤੋਂ ਵੱਡੇ ਇੱਥੇ ਜੂਮ ਮੈਂ ਦੇਖਿਆ ਸਵੇਰ ਦਾ, ਤੇ ਦੁਪਹਿਰੇ ਮੈਂ ਕੰਪੇਨਿੰਗ ਕਰਕੇ ਆਇਆ। ਮੈਂ ਉਸ ਤੋਂ ਬਾਅਦ ਇੱਥੇ ਆਇਆ, ਕਾਫੀ ਲੋਕਾਂ ਨੇ ਮੈਨੂੰ ਕਿਹਾ ਵੀ ਵੋਟ ਤੈਨੂੰ ਵੈਸਟ ਵਿੱਚ ਪਏਗੀ ਤੇ ਤੁਸੀਂ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਚੋਰ ਨਿਸ਼ਾਨ ਹੈ, ਹਾਂ, ਸ਼ਟਰ 9 ਨੰਬਰ ਹੈ ਬਟਨ। 19 ਤਰੀਕ ਨੂੰ ਇੱਕ ਇੱਕ ਵੋਟ ਮੈਨੂੰ ਪਾ ਕੇ ਕਾਮਯਾਬ ਕਰਨਗੇ। ਸਾਰੇ ਲੋਕਾਂ ਨੇ ਵਾਅਦਾ ਕੀਤਾ ਜੀ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਹਾਂਜੀ।
ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਵਧੀਆ ਪੈਂਦਾ ਜੀ, ਬਹੁਤ ਵਧੀਆ। ਜ਼ਿਆਦਾ ਵੋਟਾਂ ਨਾਲ ਜਿੱਤਾਂਗੇ ਜੀ। ਹੁਣ ਮੁਕਾਬਲਾ ਮੇਰਾ ਕਿਸੇ ਨਾਲ ਨਹੀਂ ਹੈਗਾ, ਹੁਣ ਸਭ ਤੋਂ ਮੈਂ ਅੱਗੇ ਚੱਲ ਰਿਹਾ। ਇੱਥੋਂ ਤੱਕ ਕਿ ਐਨਆਰਆਈ ਦੀ ਰਿਪੋਰਟ ਵੀ ਚੈੱਕ ਕਰ ਲਓ, ਉਹ ਵੀ ਇਹੀ ਗੱਲ ਕਹਿ ਰਹੀ ਹੈ ਕਿ ਸਭ ਤੋਂ ਅੱਗੇ ਨੀਟੂ ਜਾ ਰਿਹਾ ਜੀ। ਚਲੋ ਮੈਂ ਕਹਿੰਦਾ ਮੈਂ ਨਹੀਂ ਜਿੱਤਣਾ, ਪਰ ਐਨਆਰਆਈ ਦੀ ਰਿਪੋਰਟ ਥੋੜ੍ਹੀ ਝੂਠ ਮਾਰ ਸਕਦੀ ਹੈ।
ਵੈਸਟ ਇਲਾਕੇ ਦੇ ਵਿੱਚ ਵੱਡੇ ਵੱਡੇ ਚਿਹਰੇ ਆ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਐਡੇ ਵੱਡੇ ਵੱਡੇ ਚਿਹਰੇ ਨੂੰ ਕਿੱਦਾਂ ਹਰਾਉਂਗੇ?
ਮੈਂ ਨਹੀਂ ਕਿਹਾ ਸਰ, ਐਨਆਰਆਈ ਦੀ ਰਿਪੋਰਟ ਆਈ ਆ ਕਿ ਇਹ ਸਾਰੇ ਹਾਰਦੇ ਪਏ ਆ, ਵੀ ਕੱਲਾ ਨੀਟੂ ਜਿੱਤਦਾ ਪਿਆ, ਸਾਰੇ ਹਾਰ ਜਾਣੇ ਆ। ਇਹ ਸਾਰੇ ਹਾਰ ਜਾਣੇ ਆ, ਕੱਲਾ ਨੀਟੂ ਜਿੱਤਣਾ। ਐਨਆਰਆਈ ਦੀ ਰਿਪੋਰਟ ਕਦੀ ਝੂਠ ਨਹੀਂ ਮਾਰ ਸਕਦੀ, ਕਿਉਂਕਿ ਉਹਨਾਂ ਨੇ ਸਰਵੇ ਕੀਤਾ ਹੁੰਦਾ। ਜੇ ਸਰਵੇ ਰਿਪੋਰਟ ਕਹਿ ਰਹੀ ਆ ਤੇ ਫਿਰ ਮੈਨੂੰ ਕੋਈ ਤਕਲੀਫ ਨਹੀਂ ਹੈਗੀ।
ਇਸ ਦੇ ਨਾਲ ਲੋਕਾਂ ਦਾ ਬੜਾ ਪਿਆਰ ਹੈਗਾ।
ਨਹੀਂ ਪਿਆਰ ਹੈਗਾ ਜੀ, ਉਹ ਟੁੱਟ ਗਿਆ ਜੀ।
ਕਿਸ ਤਰ੍ਹਾਂ?
ਐਨਆਰਆਈ ਰਿਪੋਰਟ ਝੂਠ ਨਹੀਂ ਮਾਰ ਸਕਦੀ। ਲੋਕਤੰਤਰ ਹੈ, ਲੋਕਤੰਤਰ ਆਸ਼ੂ ਨੂੰ ਵੋਟ ਨਹੀਂ ਪੈਣੀ, ਉਹਨੂੰ ਵੀ ਨਹੀਂ ਪੈਣੀ।
ਸੰਜੀਵ ਅਰੋੜਾ ਦੇ ਅੱਛਾ, ਇਹ ਰਿਪੋਰਟ ਜਿਹੜੀ ਦੱਸ ਰਹੇ ਹੋ, ਕਿੱਥੋਂ ਮਿਲਦੀ ਹੈ ਰਿਪੋਰਟ?
ਇਹ ਰਿਪੋਰਟ ਸਰਕਾਰ ਦਿੰਦੀ ਹੈ ਜੀ। ਐਨਆਰਆਈ ਰਿਪੋਰਟ ਦਿੰਦੀ ਹੈ ਸਰਕਾਰ, ਗੁਪਤ ਰਿਪੋਰਟ ਦਿੰਦੀ ਹੈ ਕਿ ਉਹ ਜਾਂਚ ਕੀਤੀ ਜਾਂਦੀ ਐਨਆਰਆਈ ਟੀਮ ਵੱਲੋਂ ਕਿ ਕਿਹਦੇ ਵੱਲ ਲੋਕੀ ਜ਼ਿਆਦਾ ਹੈ, ਕਿਹਨੂੰ ਲੋਕੀ ਪਸੰਦ ਕਰ ਰਹੇ ਆ, ਤੇ ਸਭ ਤੋਂ ਜ਼ਿਆਦਾ ਮੈਨੂੰ ਪਸੰਦ ਕਰ ਰਹੇ ਆ।
ਪੱਛਮੀ ਇਲਾਕੇ 'ਚ ਕਿੰਨੇ ਵਾਰਡ ਨੇ?
ਉੱਥੇ ਵਾਰਡ ਤਾਂ ਨਹੀਂ ਮੈਂ ਪਤਾ ਕਰਕੇ ਘੁੰਮ ਕੇ ਆਇਆ ਮੈਂ, 165 ਵਾਰਡ ਹੈ ਜੀ।
ਅੱਛਾ, ਲੋਕਾਂ ਦੇ ਜਾ ਰਹੇ, ਲੋਕੀ ਤੁਹਾਨੂੰ ਆਪਣੀ ਸਮੱਸਿਆ ਦੱਸਦੇ, ਕੀ ਕੀ ਸਮੱਸਿਆ?
ਹਾਂ, ਸਾਰੀ ਸਮੱਸਿਆ ਦੱਸਿਆ।
ਤੋਂ ਦੱਸ ਰਹੇ ਨੇ?
ਬਿਲਕੁਲ ਦੱਸਿਆ ਜੀ।
ਕੀ ਸਮੱਸਿਆ ਜਿਹੜੇ ਲੋਕ ਦੱਸ?
ਕਿਸੇ ਦੇ ਗਲੀ ਦੇ ਵਿੱਚ ਕੋਈ ਗਲੀ ਟੇਪਰ ਬਣੀ ਆ, ਕੋਈ ਆ, ਕੋਈ ਉਹ, ਬਹੁਤ ਸਮੱਸਿਆ ਵਾ। ਮੈਂ ਸਾਰਿਆਂ ਨੂੰ ਮਿਲ ਕੇ ਆਇਆ ਤੇ ਮੈਂ ਬੜਾ ਵਧੀਆ ਲੱਗਾ ਮੈਨੂੰ। ਲੋਕਾਂ ਨੇ ਮੈਨੂੰ ਚਾਹ ਪਾਣੀ ਪਿਆਇਆ, ਰੋਟੀ ਪਾਣੀ ਖਵਾਇਆ, ਮੇਰਾ 1 ਰੁਪਈਆ ਨਹੀਂ ਲੱਗਣ ਦਿੱਤਾ। ਉਲਟਾ ਲੋਕਾਂ ਨੇ ਮੈਨੂੰ ਕਿਹਾ ਵੀ ਤੈਨੂੰ ਅਸੀਂ ਹੈਲਪ ਕਰਾਂਗੇ ਔਰ ਪੈਸੇ ਵੱਲੋਂ ਵੀ ਸਪੋਰਟ ਕਰਾਂਗੇ, ਵੋਟ ਵੱਲੋਂ ਵੀ ਸਪੋਰਟ ਕਰਾਂਗੇ।
ਗਨਮੈਨ ਕਿੱਥੇ ਹੈ?
ਸਰ, ਗਨਮੈਨ ਉੱਧਰ ਖੜੇ ਜੀ।
ਕਿੰਨੇ ਗਨਮੈਨ ਮਿਲੇ?
ਦੋ ਗਨਮੈਨ ਮਿਲੇ ਜੀ।